ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰਬਾਜ਼ ਸੈੱਟ ਹੀ ਸਹੀ ਹੈ, ਘਰ ਪਰ ਠੀਕ ਆ। ਲਓ ਭਾਈ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰ ਸਵੇਰ ਸਾਢੇ ਅੱਠ ਵਜੇ। ਚਾਹ ਆ ਗਈ ਬਈ, ਇਹ ਦੂਤੇ ਕੀ ਆ, ਤੜਕੋ ਤੜਕੀ ਖਾਣ ਨੂੰ ਆ ਚੀਜ਼ਾਂ ਆ ਗਈਆਂ ਹਨਾ। ਤੇ ਉੱਠੀਏ ਭਾਈ, ਸਭ ਤੋਂ ਪਹਿਲਾਂ ਤਾਂ ਆਪਾਂ ਵੈਦਰ ਚੈੱਕ ਕਰੀਏ। I think so ਬਾਬਿਓ, ਮੌਸਮ ਅੱਜ ਵੀ ਬਣ ਜਾਣਾ ਹੈ, ਮਤਲਬ ਵਧੀਆ ਠੀਕ ਠਾਕ ਕਬੂਤਰ ਛੱਡਣ ਯੋਗ ਨਾਰਮਲ ਮੌਸਮ ਬਣ ਜਾਣਾ। ਰਾਤ ਆ ਮੰਜਾ ਟੇਢਾ ਕਰਤਾ ਹੀ ਬਈ ਮੈਂ ਇੱਥੇ, ਮੈਂ ਐਵੇਂ ਤਰੇਲ ਪੈ ਪੈ ਮੰਜਾ ਖਰਾਬ ਹੋ ਜਾਊਗਾ ਆਪਣਾ। ਪਹਿਲਾਂ ਦੋ ਮੰਜੇ ਤੋੜਤੇ ਇੱਥੇ, ਆ ਤੀਜੇ ਮੰਜੇ ਟੁੱਟਣ ਦੀ ਵਾਰੀ ਨਾ ਆਏ। ਖੁੱਲ ਜਾ ਸਿਮ ਸਿਮ। ਕਬੂਤਰੀ ਦੀ ਕੰਡੀਸ਼ਨ ਹਜੇ ਠੀਕ ਹੋਈ ਨਹੀਂ ਬਾਬੇ ਹੁਣ। ਇੱਕ ਮਿੰਟ, ਹੁਣ ਲਾਈਟ ਬੰਦ ਕਰਕੇ ਦਿਖਾਵਾਂ ਮੈਂ ਕਬੂਤਰੀ। ਉਹ ਕਬੂਤਰੀ ਨੂੰ ਦਵਾਈ ਦਿੱਤੀ, ਕਾਫੀ ਬੁਰੀ ਹਾਲਤ ਹੈ। ਆਂਡਾ ਲਾਉਣ ਵਾਲੀ ਸੀਗੀ ਉਹ। ਜੇ ਉਹਨੇ ਆਂਡਾ ਲਾ ਲਿਆ ਹੋਇਆ ਤਾਂ ਠੀਕ ਹੈ ਬਈ, ਤੇ ਜੇ ਉਹਨੇ ਆਂਡਾ ਨਾ ਲਾਇਆ ਹੋਇਆ ਫਿਰ ਉਹ ਤੋਂ ਬਾਅਦ ਆਂਡਾ ਉਹਦਾ ਆਪਾਂ ਨੂੰ ਆਪ ਕੱਢਣਾ ਪਊਗਾ ਖੁਦ ਹੱਥੀ। ਚਲੋ ਇਧਰੋਂ ਬਾਹਰਲੀ ਲਾਈਟ ਬੰਦ ਕਰ ਦਈਏ। ਇੱਧਰਲੇ ਬੱਚੇ ਕਿੱਧਰ ਗਏ ਹੈਂ? ਯੰਗ ਬਲੱਡ ਕਹਿੰਦੇ ਹੋ ਜੋ ਪਾਸੇ, ਬੱਚੇ ਹੀ ਬੱਚੇ ਮੇਰੇ ਵੀਰੋ, ਸੋ ਮੈਨੀ ਬੱਚੇ ਆਪਣੇ ਕੋਲੇ, ਤੁਹਾਨੂੰ ਪਤਾ ਬਾਬੇ ਦੀ ਕਿਰਪਾ ਹੀ ਬਾਹਲੀ ਆ ਉਧਰ ਵੀ। ਤੇ ਬਾਕੀ ਬੱਚੇ ਬੁੱਚੇ ਉਡਾਵਾਂਗੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਬਹਿਰੀ ਦੀ ਹਨਾ। ਜਿਵੇਂ ਕਿ ਤੁਹਾਨੂੰ ਪਤਾ ਵੀ ਕੱਲ ਐਡੀ ਵੱਡੀ ਵਾਰਦਾਤ ਕਰਕੇ ਗਈ ਆ ਉਹ, ਤੇ ਪਰ ਇਹ ਵੀ ਇੱਕ ਸ਼ੌਂਕ ਦਾ ਹਿੱਸਾ ਬਈ, ਡਰ ਡਰ ਕੇ ਨਹੀਂ ਚੱਲਿਆ ਜਾਂਦਾ। ਜੇ ਉਡਾਵਾਂਗੇ ਅੱਡੇ ਵੀ ਲੱਗਣਗੇ, ਗਵਾਚਣਗੇ ਵੀ, ਭੱਜਣਗੇ ਵੀ, ਬਹਿਰੀ ਵੀ ਚੱਕੂ, ਬਾਜ ਵੀ ਚੱਕੂ, ਬਿੱਲੀ ਵੀ ਖਾਊ, ਸਾਰਾ ਕੁਝ ਹੋਊਗਾ ਬਈ ਯਾਰ, ਠੀਕ ਹੈ ਕਿ ਨਹੀਂ? ਇਹ ਸ਼ੌਂਕ ਦਾ ਹਿੱਸਾ ਹੈ, ਠੀਕ ਹੈ ਕਿ ਨਹੀਂ? ਇੱਕ ਫੂਡ ਚੇਨ ਹੈ। ਤੇ ਪਰ ਦੁੱਖ ਉਹ ਚੀਜ਼ ਦਾ ਹੁੰਦਾ ਬਾਬੇ, ਉਹ ਜਿਵੇਂ ਕਹਿੰਦੇ ਹੁੰਦੇ ਆਪਦੇ ਮਾਂ ਪਿਓ ਦਾ ਕੱਲਾ ਕੱਲਾ ਪੁੱਤ ਹਨਾ, ਜਦੋਂ ਉਹਨਾਂ ਨੂੰ ਪੈ ਜੇ ਫਿਰ ਡਰ ਲੱਗਦਾ ਵੀ ਇਹ ਤਾਂ ਇੱਕ ਹੀ ਸੀ ਭੈਣ ਦਾ, ਜੇ ਇਹਨੂੰ ਫੜ ਕੇ ਲੈ ਗਈ ਹੁਣ ਕੀ ਬਣੂਗਾ। ਕੱਲ ਮੈਨੂੰ ਡਰ ਲੱਗੇਗਾ ਹਰੀ ਹਰੇ ਟੂਸੇ ਹਰੀ ਟੌਰੀ ਵਾਲਿਆ ਜਿਹੜਾ ਬੱਚਾ ਉਹਦਾ, ਉਹ ਕੱਲਾ ਕੱਲਾ ਇੱਕ ਬੱਚਾ ਹੀ ਸਿਰਫ ਆਪਣੇ ਕੋਲ, ਜੇ ਉਹਨੂੰ ਫੜ ਕੇ ਲੈ ਜਾਂਦੀ ਫਿਰ ਕੀ ਬਣਦਾ ਆਪਣਾ। ਮੈਂ ਦੱਸਦਾ, ਤਿੰਨ ਬੱਚਿਆਂ ਨੂੰ ਨਾ ਫੜੇ ਬੈਰੀ ਸਿਰਫ, ਹੋਰ ਕੋਈ ਮਰਜ਼ੀ ਚੱਕ ਕੇ ਲੈ ਜੇ। ਇੱਕ ਤਾਂ ਗੁਲਾਬੀ ਕਾਂਤਰਾ ਹਰੀ ਬਿੱਠ ਨੂੰ ਨਾ ਫੜੇ, ਉਹ ਵੀ ਕੱਲਾ ਕੱਲਾ ਹੈ। ਇੱਕ ਹਰੇ ਟੂਸੇ ਟੋਰੀ ਵਾਲੇ ਨੂੰ ਨਾ ਫੜੇ, ਉਹ ਵੀ ਕੱਲਾ ਕੱਲਾ ਹੈ। ਇੱਕ ਲਾਲ ਚੀਨਾ ਬੱਚਾ ਹਰੇ ਗੁਲਾਬੀ ਟੂਸੇ ਦਾ, ਇੱਕ ਉਹਨੂੰ ਨਾ ਫੜੇ ਛੋਟਿਆਂ ਚੋਂ ਬਸ। ਇਹ ਤਿੰਨੇ ਕੱਲੇ ਕੱਲੇ ਬੱਚੇ ਆਏ ਹਨਾ, ਮੁੜ ਕੇ ਔਖਾ ਹੋ ਜਾਂਦਾ ਬਈ ਯਾਰ ਜਦੋਂ ਉਹਨਾਂ ਨਾਲ ਦਾ ਹੈ ਨਹੀਂ ਆਪਣੇ ਕੋਲੇ ਕੋਈ ਹਨਾ, ਤਾਂ ਕਰਕੇ ਹੋਰਾਂ ਨਾਲ ਦੇ ਤਾਂ ਦੋ ਦੋ ਚਾਰ ਚਾਰ ਬੈਠੇ ਐ, ਕੋਈ ਦਿੱਕਤ ਜਿਹੜਾ ਮਰਜ਼ੀ ਚੱਕ ਲੈ, ਹੋਰ ਤਾਂ ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ ਆਪਾਂ ਨੂੰ। ਉਹ ਤਿੰਨ ਬੱਚਿਆਂ ਨੂੰ ਛੱਡ ਦੇ ਬਸ ਹਨਾ। ਹਾਂਜੀ, ਸ਼ੋਬਰ ਜੀ ਵੀ ਆਏ ਹੋਏ ਨੇ ਜੀ। ਜੀ ਆਇਆਂ ਨੂੰ ਹੀ ਤੁਹਾਡਾ ਕੋਟੀ ਕੋਟੀ ਪ੍ਰਣਾਮ ਸਾਡੇ ਘਰੇ, ਠੀਕ ਹੈ ਕਿ ਨਹੀਂ? ਇਹਨੂੰ ਵੀ ਛੁੱਟੀ ਆ ਅੱਜ, ਬਾਕੀ ਜਾਂਦਾ ਜਾਂਦਾ ਸਕੂਲ ਤਾਂ ਤੁਹਾਨੂੰ ਪਤਾ ਹੀ ਹੈ ਨਾ, ਜਿੱਦਣ ਜਾਂਦਾ ਉਦਣ ਸਾਹ ਫੇਲ ਕਰਿਆ ਹੁੰਦਾ ਜਾ ਕੇ। ਤੇ ਦਿਨ ਬੰਦ ਹੈ ਕਿ ਨਹੀਂ ਅੱਜ?
ਬਾਬਾ ਛੱਡਾਂਗੇ ਬੱਚੇ, ਚੱਕਾਂਗੇ ਬੱਠਲ, ਕਰਾਂਗੇ ਖੁੱਡੇ ਸਾਫ਼। ਚਲੋ ਭਾਈ ਉੱਠ ਪਏ। ਤੇ ਹਾਂ ਹਾਂ ਮੋਬਾਈਲ ਮੂੰਹ ਸਿੱਟ ਦੇ ਚੱਕਰ ਹੀ ਕੋਠੇ ਤੇ ਮਾਰ ਚਲਾ ਕੇ ਮੈਂ ਤਾਂ ਕਹਿਣਾ ਫੇਰ ਸਵਾਦ ਆਊਗਾ।
ਹੱਥ 'ਚ ਦਿਲਕ ਜਾਂਦਾ।
ਦਿਨ ਅੱਜ ਵੀ ਠੀਕ ਆ ਬਾਬਿਓ, ਠੀਕ ਬਣਿਆ, ਕੋਈ ਚੱਕਰ ਨਹੀਂ। ਕੱਢਦੇ ਆ ਬੱਚੇ ਆ ਕੇ ਡਾਵਾਂਗੇ, ਟੈਨਸ਼ਨ ਨਾ ਲਓ, ਠੀਕ ਹੈ ਕਿ ਨਹੀਂ? ਤੇ ਉਦੋਂ ਪਹਿਲਾਂ ਮਾੜਾ ਜਿਹਾ ਬਾਦਲ ਜਾਈਏ ਚੋਬਰ ਵਾਸਤੇ ਤੇਲ ਲਿਆ ਕੇ ਪੰਪ ਤੋਂ, ਇਹ ਚ ਪਿਆ ਤੇਲ ਹੈਗਾ ਇਹਦੇ।
ਆ ਗਿਆ। ਐ ਹੈਗਾ ਕਿ ਪਾਉਣਾ?
ਚਲੋ ਭਾਈ ਚੱਲੀਏ ਘਰ ਨੂੰ। ਲੈ ਲਿਆ ਸੌ ਦਾ ਤੇਲ ਦੀ, ਉਹ ਪੈਟਰੋਲ, ਗਲਤ ਕੰਮ ਡੀਜ਼ਲ ਕਹਿਣ ਲੱਗਿਆ ਸੀਗਾ ਓਏ। ਆ ਗਏ ਜੀ ਬਾਦਲੋਂ ਘਰੇ, ਲਿਆਂਦੀ ਜੀ ਤੇਲ ਦੀ ਵੱਡੀ ਭਰਾ ਕੇ ਸੌ ਲੀਟਰ ਵਾਲੀ ਕੈਨੀ।
ਵਾਹਿਗੁਰੂ।
ਤੇ ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਬਾਬਿਆ। ਤੇ ਵੱਡੇ ਬੱਚੇ ਕੱਢਦੇ ਆ ਵੀ ਪਹਿਲਾਂ ਤਾਂ ਚਾਰ ਆਪਾਂ, ਠੀਕ ਹੈ, ਚਾਰਾਂ ਚੋਂ ਦੋਵਾਂ ਦੀ ਤਾਂ ਅੱਜ ਲਾਸਟ ਡਾਈ ਹੋਊਗੀ ਸੱਚੀ ਮੁੱਚੀ ਚ, ਠੀਕ ਹੈ, ਕਿਉਂਕਿ ਮੈਨੂੰ ਨਾ ਯਾਰ ਨਾ ਆਪਣੇ ਤੋਂ ਰਿਹਾ ਨਹੀਂ ਆਂਦਾ ਬਈ, ਸਿੱਧੀ ਗੱਲ ਹੈ। ਦਿਨ ਸਾਫ਼ ਲੱਗਿਆ, ਡਾਈਆਂ ਘੱਟ ਹੋਈਆਂ, ਫਿਰ ਐਂ ਹੁੰਦਾ ਵੀ ਇੱਕ ਅੱਧੀ ਡਾਈ ਹੋਰ ਲੈ ਲਗੇ, ਕੁਛ ਨਹੀਂ ਹੁੰਦਾ ਹਨਾ। ਆ ਗਈ ਇੱਕ ਤਾਂ ਹੋ ਗਿਆ ਰੱਤਾ ਜੀ ਗੁਲਾਬੀ ਬਗਲ ਗੁਲਾਬੀ ਟੂਸਾ, ਠੀਕ ਹੈ, ਇੱਕ ਹੋ ਗਈ ਖੱਬੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ।
ਲਓ ਜੀ, ਲੱਗੀ ਲੱਗੀ
ਬਹਿੰਦੇ ਨਹੀਂ ਹੋਏ, ਕੀ ਹੋ ਗਿਆ ਇਹਨਾਂ ਨੂੰ ਭਾਜੀ?
ਨਹੀਂ, ਦ੍ਰਿਸ਼ਟੀ ਬਣ ਗਈ ਇਹਨਾਂ 'ਚ।
ਇੱਧਰਲੇ ਖੁੱਡੇ ਅਸਰ ਹੋ ਗਿਆ। ਇਹਦਾ ਸਰੀਰ ਦੱਸਦਾ ਵਾਕਈ ਹੈਗਾ ਚੋਰ ਨਾਲ ਫੜ ਜਾਂ ਮੁੜਿਆ ਹੀ ਨਾ, ਫੜ ਕੇ ਵੇਖੀ, ਫੀਲ ਕਰੀ ਇਹਦਾ ਸਰੀਰ, ਮੈਂ ਪਿੰਨੇ ਵਰਗੀ ਪਈ ਆ।
ਹੂੰ, ਰੱਤੀ ਦਾ। ਹੂੰ
ਤੇ ਜਾਂਦੀ ਵੀ ਦੇਖ ਫਿਰ ਮੂਹਰੇ ਲੱਗ ਕੇ ਕਹਿੰਦੀ ਆ ਜਾਓ।
ਹਾਂ,
ਚਲੋ ਬਈ ਚਾਰੇ ਵੱਡੇ ਬੱਚੇ ਡਾਤੇ ਤੇ ਇਹਨਾਂ ਦੀ ਲਾਸਟ ਡਾਈ ਹੈ ਦੋਵਾਂ ਦੀ। ਤੇ ਦੋ ਆ ਜਿਹੜੇ ਸ਼ੁਭਦੀਪ ਵਾਲੇ ਬਗਲਾਂ ਵਾਲੇ ਮੋਟੜ ਜੇ, ਉਹਨਾਂ ਨੂੰ ਤਾਂ ਸਦਾ ਭਾਰੀ ਕਦੋਂ ਮਰਜ਼ੀ ਡਾਈ ਚੱਲ।
ਛੱਡ ਦੋ ਜੀ ਡਿਫਾਲਟਰ ਵੀ।
ਲਓ ਜੀ ਡਿਫਾਲਟਰ ਨਾ ਕਹਿ ਬੰਦਾ ਗੁੱਸਾ ਕਰ ਜਾਣਗੇ, ਰੱਬ 'ਚ ਵੜ ਜਾਣਗੇ ਛੱਡਣ ਸਾਰੀ ਜਾਏਗਾ ਤਾਂ ਤੂੰ।
ਡਿਫੈਂਡ ਡਿਫੈਂਡਰ ਕਹਿੰਦਾ।
ਵੇਖ ਨਾ, ਵੇਖ ਵੇਖ ਵੇਖ, ਹੁਣ ਤਾਂ ਇਹ ਵੀ ਬਹਿੰਦੇ ਨਹੀਂ, ਵੇਖ ਉੱਡਣ ਸਾਰ ਠੱਪੇ ਆ ਗਏ ਕਹਿੰਦੇ ਇਸ ਤਾਂ।
ਹੂੰ, ਲਓ ਜੀ,
ਇਹਨਾਂ ਨੂੰ ਕੱਲ ਬਾਜ ਪੈ ਸੀ ਦੋਵੇਂ ਬੱਚਿਆਂ ਨੂੰ।
ਟੂਸਾ ਡੋਰੀ ਤੇ ਦੋਵੇਂ ਟੂਸੇ।
ਹਾਂ, ਤੇ ਅੱਜ ਫੇਰ ਛੱਡਦੇ ਆ, ਕੁਛ ਨਹੀਂ ਹੁੰਦਾ। ਅੱਜ ਫਿਰ ਜਾਂ ਤਾਂ ਪੁੱਤ ਤੂੰ ਬਚੇ
ਹਾਂ, ਕਲਾ ਤੂੰ ਬਾਜੀ
ਹਰੇ ਟੂਸਾਂ ਵਾਲਾ ਬਹਿ ਜਾਂਦਾ ਹੁੰਦਾ ਸਿਆਣਾ, ਇਹਦਾ ਮੈਨੂੰ ਪਤਾ।
ਜਾਣੇ
ਤੇ ਬਸ ਦੋ ਬੱਚੇ ਲਾਤੀ ਦੋਵੇਂ ਗੁਲਾਬੀ ਟੂਸੇ, ਠੀਕ ਹੈ, ਹਰੀ ਟੋਰੀ।
ਜੂੰ ਜਾ ਲਾ ਦੀ। ਹਰੀ ਟੌਰੀ ਖੰਡ ਆਪਣੀ।
ਹੂੰ ਨਹੀਂ ਬਹਿੰਦੀ ਕਿ ਬੈਠੂਗੀ ਆ, ਸਿਆਣੀ ਐ ਮਿੱਠੀ।
ਹੈਂ, ਉਹ
ਓਕੇ ਹੋ ਗਈ। ਬਸ ਵੀ ਇੰਨੇ ਬੱਚੇ ਛੱਡਤੇ ਕਰਾਂ, ਬਾਕੀ ਛੋਟੇ ਬੱਚੇ ਇਹਨਾਂ ਨੂੰ ਸੈੱਟ ਵੈਟ ਹੋਣ ਤੋਂ ਬਾਅਦ। ਤੇ ਸਵੇਰ ਦੇ ਟਾਈਮ ਦੇ ਵੀ ਦਾਣੇ ਵੀ ਪਾਤੇ ਕਬੂਤਰਾਂ ਨੂੰ, ਦੋਵੇਂ ਤਾਂ ਜੋੜੀਆਂ ਵਾਲੇ ਖੁੱਡਿਆਂ 'ਚ। ਇੱਧਰ ਵੀ ਬਈ ਓਕੇ ਰਿਪੋਰਟ ਹੋ ਗਈ, ਠੀਕ ਆ, ਤੇ ਇੱਧਰ ਵੀ ਪਾਤੇ। ਫਿਰ ਉਹ ਦੋਵੇਂ ਜੋੜੀਆਂ ਵਾਲੇ ਖੁੱਡਿਆਂ 'ਚ ਹੋ ਗਏ। ਤੇ ਉਧਰ ਸਾਹਮਣੇ ਈਗਲ ਬੈਠੀ ਤੰਗ ਕਰ ਰਹੀ ਹੈ, ਤਰ੍ਹਾਂ ਤਰ੍ਹਾਂ ਨਾਲ ਕੱਢ ਰਹੀ ਹੈ ਆਵਾਜ਼ਾਂ, ਡਰਾਈ ਜਾਂਦੀ ਹੈ। ਉਹ ਬੈਠਾ ਦੇਖੋ, ਵੱਡਾ ਆਵਾਜ਼ ਬੈਠਾ ਹੈਗਾ। ਆਹ ਟਰੇ ਲੈ ਚੱਲ ਗਏ ਆਪਾਂ ਪਰਲੇ ਖੁੱਡੇ ਵਾ ਵਾਲੇ ਬੱਚਿਆਂ ਵਾਸਤੇ, ਜਿੱਧਰੋਂ ਚਾਰ ਵੱਡੇ ਬੱਚੇ ਉਡਾਇਆ ਕੱਢ ਕੇ, ਇਹਨਾਂ ਨੂੰ ਵੀ ਰੱਖ ਹੀ ਦਈਏ ਨਾਲ ਦੀ ਨਾਲ, ਕਿਉਂਕਿ ਨਾਲ ਵਾਲੇ ਖੁੱਡੇ 'ਚੋਂ ਤਾਂ ਹਜੇ ਬੱਚੇ ਕੱਢਣੇ ਆਪਾਂ, ਤੇ ਇਧਰੋਂ ਨਹੀਂ ਕੋਈ ਕੱਢਣਾ ਆਪਾਂ ਹੁਣ।
ਆਇਓ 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 ਪੁੱਤ। ਹਾਂਜੀ ਬਾਬਿਓ, ਹੋ ਗਏ ਆਪਣੇ ਸਾਰੇ ਬੱਚੇ ਇਕੱਠੇ। ਤੁਹਾਨੂੰ ਦਿਖਾਵਾਂ ਤਾਂ ਆ ਜਾਂਦੀ ਟੋਲੀ ਆਪਣੀ ਬਈ। ਦੇਖ ਗਏ, ਦੋ ਚਾਰ ਛੇ ਸੱਤ ਬੱਚੇ ਇਕੱਠੇ ਹੋ ਗਏ। ਹੁਣ ਉਹ ਨਹੀਂ ਪਤਾ ਮੈਨੂੰ ਕਿਹੜੇ ਕਿਹੜੇ ਆ ਸੱਤ ਇਹ, ਤੇ ਉਹ ਜਾਂਦੇ ਪਰ ਠੀਕ ਹੈ, ਉਹ ਜਾ ਰਹੇ ਸਾਰੇ ਬੱਚੇ ਸੱਤ। ਬਸ ਗਿਣਤੀ ਮੈਂ ਬਾਅਦ ਚ ਆਪੇ ਮਾਰ ਲੂੰਗਾ। ਓਕੇ ਆ, ਦੋ ਅੱਡ ਉੱਡਦੇ ਢਿੱਡ ਟੂਸਿਆਂ ਵਾਲੇ। ਇਧਰ ਬੈਠਕ ਵਾਲੇ ਕਬੂਤਰਾਂ ਕੋਲ ਤਾਂ ਦਾਣੇ ਪਏ ਆ ਯਾਰ, ਚਲੋ ਮਾੜੇ ਜਿਹੇ ਹੋਰ ਸੁੱਟ ਦੇਣੇ ਉਹਨਾਂ ਨੂੰ। ਆਇਓ ਪੁੱਤ ਓਏ, ਆ ਗਏ ਜੀ ਇੱਧਰਲੇ ਘਰੇ, ਰੋਟੀ ਰੋਟੀ ਖਾ ਜਾਂਦੀ ਬ్రో। ਓਕੇ ਰਿਪੋਰਟਾਂ। ਬਾਕੀ ਚੋਬਰ ਦਾ ਫੋਨ ਆਇਆ ਸੀ, ਕਹਿੰਦਾ ਯਾਰ ਬਹਿਰੀ ਅੱਜ ਵੀ ਆਈ ਸੀ, ਉਹਦੀ ਵੀ ਜਾ ਕੇ ਅਪਡੇਟ ਲੈਣੇ ਆਪਾਂ।
ਹਾਂਜੀ ਉਸਤਾਦ ਜੀ,
ਹਾਂਜੀ, ਆਇਆ ਤਾਂ ਭੈੜੀ ਹੋ ਗਈ ਸੀ ਜੀ।
ਲਗਭਗ ਜਿੰਨੇ ਬੱਚੇ ਬਾਹਰ ਬੈਠੇ ਆ ਤੀਹ ਤੀਹ ਕੇ ਪੈਂਤੀ ਸਾਰੇ ਹੀ ਉੱਡ ਗਏ ਸੀ।
ਸਾਹਿਬ ਤੀਹ ਦੇ ਤੀਹ ਉੱਡ ਕੇ ਘਰ ਭਰ ਗਿਆ ਸਾਰਾ। ਅਸੀਂ ਤਾਂ ਛੱਡ ਕੇ ਫੋਨ ਫਾਨ ਛਤਰਖਾਂ ਨੂੰ ਪੈ ਗਏ ਭਰਾਵਾ, ਸਾਰੇ ਛਤਰਾਂ ਵਿਹਲੀਆਂ। ਕੁੱਲ ਮਿਲਾ ਕੇ ਜਿੰਨੇ ਨਵੇਂ ਉੱਡੇ ਸੀਗੇ ਸਾਰੇ ਆ ਗਏ। ਇੱਕ ਤਾਂ ਉੱਡਿਆ ਫਿਰਦਾ ਨਵਾਂ ਬੱਚਾ ਬਗਲ ਵਾਲਾ ਲਾਲ ਚੀਨਾ।
ਆ ਗਿਆ।
ਹਾਂ, ਇਹ ਇਹ ਕਹਿੰਦਾ ਇਹਦਾ ਟੌਰੀ ਵਾਲੀ ਬੈਠੀ ਜਾਂਦੀ ਆ, ਬਗਲ ਵਾਲਾ ਹੀ ਬੈਠੀ ਜਾਂਦੇ, ਇਹ ਵੀ ਆ ਜਾਊਗਾ। ਇੱਕ ਕਾਂਤਰਾਂ ਵਾਲਾ, ਇੱਕ ਬਿੱਠ ਵਾਲਾ, ਕਾਂਤਰਾਂ ਬਿੱਠ ਵਾਲਾ, ਇੱਕ ਬਗਲ ਵਾਲਾ ਉੱਡਿਆ ਫਿਰਦਾ। ਇੱਕ ਕਾਲਾ ਚੀਨਾ ਬੱਚਾ ਪਾਸੇ ਹੋਇਆ ਸਿਰਫ ਇੱਕ ਗੂੜਾ ਕਾਲਾ ਚੀਨਾ, ਸੱਜਾ ਗਲਾ ਬਿਟੂਸਾ, ਉਹ ਬੱਚਾ ਨਹੀਂ ਸਾਨੂੰ ਪਤਾ ਲੱਗਿਆ। ਤੀਹ ਪੈਂਤੀ ਕੀ ਪਤਾ ਲੱਗਣਾ ਸੀ ਕਿਹੜਾ ਆ ਗਿਆ ਕਿਹੜਾ ਨਹੀਂ ਯਾਰ।
ਬਾਜ ਤੋਂ ਡਰ ਕੇ ਉੱਡ ਗਏ ਭੈਣ।
ਤੇ ਬਾਕੀ ਹਜੇ ਵੀ ਦੇਖਦੇ ਆ, ਪਹਿਲਾਂ ਗਿਣਤੀ ਮਾਰਾਂਗੇ ਵੀ ਪੂਰੇ ਆ ਕਿ ਨਹੀਂ, ਫਿਰ ਆਸੇ ਪਾਸੇ ਪੂਰੇ ਕਰਦੇ ਆ ਬੱਚੇ।
ਨਹੀਂ, ਕਾਲਾ ਹੀ ਪਾਸੇ, ਦੂਜੇ ਤਾਂ ਆ ਗਏ। ਆ ਗਿਆ ਬਗਲ ਵਾਲਾ ਵੀ।
ਉਹ ਯਾਰ ਵੱਡਾ ਬਾਜ ਆ ਗਿਆ, ਇੱਥੇ ਬਹਿ ਗਿਆ ਆ ਕੇ ਨਿੰਮ 'ਚ, ਸਾਰੇ ਹੀ ਡਾ ਦੇ ਪਤੰਦਰ ਨੇ ਅੱਗੇ ਉਹਨੇ ਵੱਡਾ ਈਗਲ।
ਇਹ ਗੱਲ ਆ ਵੀ ਆ ਗਿਆ ਭੜਕਾਲਾ।
ਤੇ ਚਲੋ ਕੋਈ ਨਹੀਂ, ਕੋਈ ਗੱਲ ਨਹੀਂ, ਤੇ ਦੇਖਦੇ ਆ ਫਿਰ ਭਾਲਦੇ ਆ ਇੱਕ ਬੱਚਾ ਰਹਿ ਗਿਆ ਜਿਹੜਾ ਪਾਸੇ ਕਿੱਧਰ ਗਿਆ।
ਆ ਗਿਆ ਆ ਗਿਆ ਆ ਗਿਆ, ਬੈਠ ਗਿਆ।
ਆ ਗਿਆ ਬਗਲ ਵਾਲਾ ਵੀ ਆ ਗਿਆ।
ਓਕੇ ਰਿਪੋਰਟ ਹੋ ਗਈ।
ਓਕੇ ਵੀ ਉਹ ਕਾਲਾ ਸੀ ਨਾ ਬੱਚਾ ਭੱਲ ਗਿਆ, ਉਹ ਵੇਖਦੇ ਆ ਆਪਾਂ।
ਉਹ ਵੇਖ ਆਉਣੇ ਆ।
ਆ ਗਏ ਬਾਬੇ, ਸਾਰੇ ਬੱਚੇ ਆ ਗਏ ਬਈ, ਸਾਰੇ ਬਿਠਾ ਲਏ ਟੂ ਜ਼ੈਡ ਮਾਰ ਹੈ।
ਉਹ ਬਹਿ ਗਿਆ, ਉਹ ਸੀ, ਹੁਣੇ ਹੀ ਆ ਜਾਵਾਂ,
ਕਿੱਥੇ ਬੈਠਾ ਹੋਇਆ? ਕਿੱਧਰੋਂ? ਹਾਂ, ਹੋ ਬੱਚਾ ਭਾਲਦੇ ਐ।
ਹੁਣੇ ਹੀ ਆ ਜਾਵਾਂ।
ਵਾਹ ਓਏ ਤੇਰੇ ਚੋਬਰਾ, ਉਹ ਬੱਚਾ ਬਈ ਕਾਲਾ ਛਤਰੀ ਛਾਲ ਨਾ ਮੜੀ ਆ, ਵੇਖੀ ਆਉਂਦਾ। ਛਾਲੀ ਪੁੱਲੀ ਪੁੱਲੀ ਛਾਲੀ, ਖੜ ਜਾ ਪੁੱਤ, ਨਾ ਪੰਗੇ ਲੈ। ਛਾਲ ਲਾ, ਕੋਈ ਛਾਲ ਲਾ, ਆਊਗਾ ਬੱਚਾ। ਹਾਂ, ਆਓ ਇੱਕ ਬੱਚਾ ਭਾਲਦੇ ਸੀ ਆਪਣਾ ਕਾਲਾ ਡਾਉਨ। ਦੇਖਦਾ ਓਏ, ਦੇਖਦਾ। ਆ ਗਿਆ, ਆ ਗਿਆ, ਭੜਕਾ ਦੇ, ਭੜਕਾ ਦੇ, ਭੜਕਾ ਦੇ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਭੜਕਾ ਦੇ, ਭੜਕਾ ਦੇ, ਆ ਗਿਆ, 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 ਭੜਕਾਈ ਚੱਲ, ਭੜਕਾਈ ਚੱਲ, ਭੜਕਾਈ ਚੱਲ। ਆ ਓਏ ਇਸਰਾ ਲੱਗ ਗਈ, ਸਾਰੇ ਬੱਚੇ ਉੱਡ ਕੇ ਆ ਗਏ, ਸਾਰੇ ਅੱਡੇ ਲੱਗੇ ਆ। ਉਤੋਂ ਓਹੋ ਉਹਦਾ ਦੁੱਖ ਵੱਡਾ ਜਵਾਕ ਦਾ, ਉਹਨੂੰ ਵੀ ਅੰਦਰ ਕਰ ਯਾਰ। ਮੈਂ ਤਾਂ ਕਿਤੇ ਕਰਤਾ ਕੰਮ। ਇਹ ਬੱਚਾ ਮੈਂ ਕੱਲ ਘਲੌੜੇ ਨੂੰ ਖਾਇਆ ਸੀਗਾ, ਸਹੁੰ ਲੱਗੇ ਆਪਣੀ ਮਾਰਦਾ ਸਪੈਸ਼ਲ ਕੱਢ ਕੇ, ਨੇੜੇ ਹੀ ਲਾਦਾ ਸੀ ਕੰਮ ਉਹਨੇ ਤਾਂ। ਓਏ ਉਹ ਤਾਂ ਗੱਡੀ ਆਪਣੇ ਇੱਥੇ ਠਾਲਦੀ, ਇਦੋਂ ਗੱਡੀ ਨਹੀਂ ਜਾਣੀ ਚਾਹੀਦੀ।
ਨੇੜੇ ਲਾ ਦਿੰਦਾ ਓਏ।
ਆਇਆ ਤੂੰ ਠੀਕ ਆ ਮੇਰਾ ਨਾ, ਚੱਲ ਨੂੰ ਲੈ ਜਾ ਗਾਹਾਂ, ਮੈਂ ਗੱਡੀ ਮੈਂ ਗਾਂ ਕਰ ਦੇਣਾ।
ਮੈਂ ਚਲੋ ਸੁਰਮਾ ਬਾਈ ਫਿਰਦਾ।
ਸੁਰਮਾ ਆਇਆ ਫਿਰ ਨਜ਼ਰ ਨਾ ਲੱਗ ਜੇ ਨਾ, ਇਹਦੀ ਮੰਮੀ ਕਹਿੰਦੀ ਹੋਣੀ ਹੈ ਸਾਡੇ ਸੋਹਣੇ ਮੁੰਡੇ ਨੂੰ। ਗੱਲ ਵੀ ਸਹੀ ਹੈ ਵੈਸੇ, ਨਜ਼ਰ ਸੱਚੀ ਵੀ ਨਾ ਲੱਗ ਜੇ। ਚਲੋ ਬਈ ਓਏ, ਸਾਵਾਂ ਚ ਸਾਹ ਆ ਗਏ, ਬੱਚੇ ਵੀ ਆ ਗਏ ਆਪਣੇ। ਓਕੇ ਹੋ ਗਈ ਰਿਪੋਰਟ। ਹੁਣ ਸਾਰਿਆਂ ਨੂੰ ਬੰਦਿਆਂ ਨੂੰ ਅੰਦਰ ਕਰ ਦਗੇ। ਉਤੋਂ ਰਹਿੰਦੇ ਖੁੰਦੇ ਚਾਰ ਛੋਟੇ ਬੱਚੇ ਬਾਹਰ ਕੱਢਤੇ ਮੈਂ। ਕਬੂਤਰ ਫੜਦਾ?
ਅੱਜ ਫੇਰ ਫੜਿਆ ਨਾ।
ਕਿਹੜਾ ਕਬੂਤਰ ਫੜਿਆ ਪੁੱਤ ਤੂੰ ਅੱਜ ਆਪਣਾ?
ਫੜਿਆ ਫੜਿਆ।
ਦੱਸ ਦੇ ਕਿਹੜਾ ਫੜਿਆ। ਛੋਕਰੀ ਆ ਨਸ਼ੇੜੀ ਆ, ਛੱਡ ਦੇ ਨਸ਼ੇੜੀ। ਤੇ ਬਈ ਟਾਈਮ ਹੋ ਗਿਆ ਲਗਭਗ ਤਿੰਨ ਵੱਜ ਗਏ ਤੇ ਛਤਰੀਆਂ ਤੇ ਸੋ ਮੈਨੀ ਬੱਚੇ ਆ ਵੀਰੇ, ਛਤਰੀਆਂ ਭਰੀਆਂ ਹੀ ਪੰਗਾ ਜੇ ਤੁਹਾਨੂੰ ਉੱਤੋਂ ਦਿਖਾਉਣ ਵਾਲੀਆਂ ਹੋਣ ਨਾ ਨਜ਼ਰ ਵੀ ਨਾ ਲਾ ਲਿਓ ਤਾਂ ਚਲੋ ਫਿਰ ਵੀ ਸੱਚ ਆਹ ਤਾਂ ਦਿਖਾਉਣਾ ਭੁੱਲ ਹੀ ਜਾਂਦੇ ਆਪਾਂ ਯਾਰ।
ਇਹ ਸ਼ੁਰੂ ਸ਼ੁਰੂ ਜੋ ਸ਼ੁਰੂ ਕਰਦੇ ਉਦੋਂ ਖਾਏ।
ਜਾ ਯਾਰ ਉਦੋਂ ਮੈਂ ਕਿਹਾ ਗੁੱਸਾ ਭੜਕਣਾ ਨਾ ਜਾਣ ਆਪਣੇ ਤੇ, ਕਿਤੇ ਗੁੱਸੇ ਹੋ ਜਾਣ। ਉੱਤੋਂ ਵਿਊ ਦੇ ਦਿਆਂ ਮੈਂ ਸਾਰੀਆਂ ਛਤਰੀਆਂ ਦੇ ਇੱਕ ਵਾਰੀ। ਹਾਂਜੀ ਹੁਣ ਦੇਖ ਲਓ, ਠੀਕ ਆ। ਆਹ ਛਤਰੀ ਤੇ ਚਾਰ ਬੱਚੇ ਨਵੇਂ ਬਿਠਾਏ ਆ ਆਪਾਂ। ਉਹ ਛੋਟੇ ਬੱਚੇ ਤੁਹਾਨੂੰ ਦੇਖ ਹੀ ਰਹੇ ਹੋਣਗੇ ਚਾਰ ਕਿਹੜੇ ਆ। ਇੱਕ ਤਾਂ ਉਹ ਕਾਲਾ ਜਿਹਾ, ਇੱਕ ਉਹਦੇ ਨਾਲ ਵਾਲਾ, ਇੱਕ ਦੋ ਰਾਂ ਬੈਠੇ ਆ। ਇਹ ਛਤਰੀ ਪਰਲੀ ਛਤਰੀ ਵੇਖ ਲਓ, ਠੀਕ ਹੈ, ਇੱਧਰਲੀ ਦੇਖ ਲਓ। ਸਭ ਲੱਗ ਗਏ ਬਈ, ਸਭ ਉੱਡ ਕੇ ਆਇਆ A to Z ਬੱਚੇ ਸਾਰੇ ਦੇ ਸਾਰੇ। ਕਮਾਲਾਂ ਹੀ ਹੋ ਗਿਆ ਇਹ ਤਾਂ ਜਮਾਂ ਯਾਰ, ਮੈਂ ਕਿਹਾ ਨਜ਼ਾਰਾ ਆ ਗਿਆ। ਐਂ ਕਰਕੇ ਹੌਲੀ ਹੌਲੀ ਕਰਕੇ ਲਾਉਣੇ ਅੰਦਰ। ਪੁੱਤ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਇੱਥੇ ਇੱਥੇ। ਚਲੋ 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 ਚਲੋ, ਇੱਕ ਮਿੰਟ, ਚਲੋ ਚਲੋ ਆ ਜੇ ਇੱਕ ਲੀਕ ਲਾ ਦੇ ਨਾ। ਚਲੋ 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 ਚਲੋ, ਫਿਰ ਵੀ ਜਾਣਗੇ ਕੁਛ ਤਾਂ। ਚਲੋ ਤਿੰਨ ਗਏ ਪਈ ਓਏ, ਬਹੁਤ ਬਰਕਤ ਆ ਕੰਮ ਚ ਆਪਣੇ ਚ। ਸੱਤ ਡਾ ਕੇ ਤਿੰਨ ਗਏ। ਪੁੱਤ ਤੂੰ ਬਹਿ ਜਾ, ਤੇਰੀ ਕਿਉਂ ਨਹੀਂ ਲੱਗਦੀ ਕਿਤੇ, ਕੀ ਗੱਲ ਹੈ ਕਿ ਘਰੇ ਜਾਣਾ ਹੈ? ਹੂੰ ਕਰ ਲਏ ਬਈ ਸਾਰੇ ਬੱਚੇ ਇੱਕ ਛਤਰੀ ਤੇ, ਪੂਰੀ ਹੈਵੀ ਹੋ ਗਈ ਛਤਰੀ। ਹੁਣ ਦੇਖਦੇ ਆ ਵੀ ਜਾਂਦੇ ਕਿੰਨੇ ਅੰਦਰ ਤੇ ਕਿੰਨੇ ਨਹੀਂ। ਬਾਬਾ ਜੀ ਸੁੱਖ ਰੱਖੇ, ਜੇ ਬਾਬਾ ਮੇਰਾ ਮਾਰੇ ਸ਼ਕਤੀ ਮਾੜੀ ਜੀ ਤੂੰ ਤੇ ਕਿਤੇ ਸਾਰੇ ਬੱਚੇ ਕਰਦੇ ਅੰਦਰ। ਕਿਆ ਬਾਤਾਂ ਨੇ। ਖੋਲੋ ਜੀ ਸਾਰੇ ਸਟੈਪ ਹੌਲੀ ਹੌਲੀ। ਚਲੋ ਚਲੋ, ਆਇਓ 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 ਆਇਓ। ਇੱਕ ਮਿੰਟ ਇੱਥੇ ਰੱਖ। ਆਇਓ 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 ਆਇਓ, ਹੋਰ ਥੱਲੇ ਕਰ। ਆਇਓ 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 ਆਇਓ। ਕੋਈ ਨਾ ਕੋਈ ਨਾ, ਜਿਹੜੇ ਜੂਠਾਂ ਜਾਣਾ ਜਾਣਾ ਹੀ ਉਹਨੇ। ਚਲੋ ਚਲੋ, ਆਇਓ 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 ਆਇਓ। ਇੱਕ ਮਿੰਟ ਬਾਬਾ, ਆਇਓ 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 ਆਇਓ। ਆ ਚੱਲ ਗਏ, ਥੋੜ੍ਹੇ ਹੀ ਰਹਿ ਗਏ ਗੰਦ ਪਹਿਲਾਂ, ਦੋ ਤਿੰਨ ਹੀ ਰਹਿ ਗਏ ਜਿਹੜੇ ਠੱਠ ਕਰੀ ਜਾਂਦੇ ਆ। ਇਹ ਤਾਂ ਨਵੀਂ ਆ ਨਾ ਪੁੱਠੀ, ਚੱਲ ਕੋਈ ਨਾ, ਇਹ ਵੀ ਆ ਜਾਣਗੇ। ਪੁੱਤ ਤੂੰ ਬਹਿੰਦਾ ਕਿਉਂ ਨਹੀਂ? ਇੱਕ ਮੁੰਡੇ ਨੂੰ ਬਾਹਰ ਕੱਢ ਕੇ ਆਵਾਂ, ਪਰ ਤਾਂ ਮੈਂ ਤੇਰਾ ਕਰਾਂ ਤਵੀਤ। ਆਇਆ ਚੱਲ ਗਏ, ਚੱਲ ਤੈਨੂੰ ਬਾਹਰ ਕੱਢਾਂ ਮੈਂ। ਤੂੰ ਹੈ ਨਹੀਂ ਇੱਥੇ ਸਾਡੇ ਨਾਲ, ਨਹੀਂ ਸਰਵਾਈਵ ਹੈ।
ਇੱਕ ਆ ਤਿੰਨ ਬਸ ਇਸ ਤੇ ਹੀ ਆ ਜਿਹੜੇ ਹੈਗੇ ਆ, ਆਈਂ ਲੈਣਗੇ ਸਾਰੇ ਇਹ। ਆਇਆ ਚੱਕ ਤੇਰੀ ਸੜੀ ਸਾਈਕਲੀ, ਚੱਕ ਸੜੀ ਸਾਈਕਲੀ,
ਆਹ ਮਹਿੰਗੀ ਬਹੁਤ ਆਈ ਓਏ।
ਭੱਜ ਜਾ, ਪਿੱਛੇ ਮੁੜ ਕੇ ਨਾ ਦੇਖੀ ਹੁਣ, ਚੰਗਾ ਠੀਕ ਹੈ? ਹਾਂ ਭੱਜ ਜਾ, ਚੱਲ। ਵਧਾਈ ਦੇ ਪਾਤਰ ਜੀ ਆਪਾਂ ਸਾਰੇ ਰਲ ਮਿਲ ਕੇ ਜੀ, ਸਾਨੂੰ ਵਧਾਈ ਦਿਓ ਜੀ, ਡੱਬੇ ਲੱਡੂਆਂ ਦੇ ਲਿਆਓ। ਸਾਰੇ ਬੱਚੇ ਘਰ ਤੇ ਅੰਦਰ ਜੀ ਸੁੱਖੀ ਸਾਂਦੀ, ਬਾਬੇ ਦੀ ਕਿਰਪਾ ਨਾਲ ਸਭ ਬੱਚੇ ਅੰਦਰ, ਵੱਡੇ ਛੋਟੇ ਮਿੰਨੀ।
ਪਾਪ ਕਰਤਾ ਆਪਾਂ ਇਹ।
ਕਾਹਦਾ ਪਾਪ ਹੋ ਗਿਆ ਓਏ? ਹੈ ਇਹਦਾ ਕੋਈ ਗੱਲ ਨਹੀਂ, ਇੰਨਾ ਪਾਪ ਤਾਂ ਹੁੰਦਾ ਹੀ ਰਹਿੰਦਾ। ਇਹ ਤਾਂ ਫਿਰ ਲక్ష్ਮਣ ਰੇਖਾ ਤਾਂ ਹੀ ਲੈਂਦੀ ਸੀ ਵੀ ਕੋਈ ਟੱਪ ਨਾ ਸਕੇ, ਠੀਕ ਹੈ ਨਹੀਂ? ਹਾਂ ਉਹੀ ਤਾਂ ਗੱਲ ਹੈ। ਬਾਕੀ ਸਭ ਓਕੇ ਰਿਪੋਰਟਾਂ ਨੇ ਬਸ।
ਕਿਆ ਕਾਲਾ
ਸ਼ਾਹ ਕਲਾ ਵੀ ਅੰਦਰ ਆ ਗਿਆ। ਆਹ ਜਾਵੜਾ ਹੀ ਪਾਸੇ ਓਏ, ਮੈਂ ਕਿਹਾ ਯਾਰ ਕਬੂਤਰ ਹੈ ਨਹੀਂ, ਆਹ ਹੈ ਨਹੀਂ, ਮੈਨੂੰ ਲੱਗ ਗਿਆ ਪਤਾ।
ਇਹ ਨਾ ਇਹ
ਇੱਕ ਤਾਂ ਚਾਰ ਕੁ ਬੱਚਿਆਂ ਦੇ ਠੱਲਾਂ ਪਾਉਣੀਆਂ, ਠੀਕ ਆ? ਹੁਣ ਅਸੀਂ ਹਾਂ ਮੈਂ ਮੈਂ ਇਹਨਾਂ ਦੇ ਠੱਲਾਂ ਪਾਈ ਆ ਮੈਂ ਖੁੱਡੇ 'ਚ ਇੱਥੇ, ਤੇ ਮੈਂ ਇੱਧਰਲੇ ਖੁੱਡੇ ਮੈਂ ਠੱਲਾਂ ਪਾ ਸਕੇ ਤੇ ਬਾਹਰ ਕਿਤਨਾ ਫੜ ਹੈ।
ਤੂੰ ਠੱਲਾ ਪਾਈ, ਮੈਂ ਉਹਨਾਂ ਠੱਲਾ ਮਾਰਿਆ ਹੋਵੇ ਨੇ ਫਸੀ ਜੇ ਕਰਕੇ।
ਹਾਂ ਤੇ ਮੈਂ ਭੱਜ ਕੇ ਆਇਆ, ਮੈਂ ਕਿਹਾ ਆਹ ਕੀ ਹੋ ਗਿਆ? ਜਦੋਂ ਦੇਖਿਆ ਸਾਰੀਆਂ ਇਸ ਤਰ੍ਹਾਂ ਵਿਹਲੀਆਂ ਤੇ ਸਾਰੇ ਅਸਮਾਨ 'ਚ ਪਰਿੰਦੇ।
ਇੱਥੋਂ ਬਾਜ ਆਏਗਾ, ਇੱਥੇ ਬੈਠਾ ਸੀ
ਇੱਥੇ ਵੱਡਾ ਬਾਜ ਬਹਿ ਗਿਆ ਸੀ, ਗਲਾ ਗਿਆ ਨੇ ਤੇ ਉਹ ਤੋਂ ਡਰ ਕੇ ਉੱਡ ਕੇ ਮੁੜ ਕੇ ਐਂ ਟੱਪ ਗਿਆ ਬਾਜ ਵੀ।
ਜੀ।
ਕਿ ਵਿੱਚ ਹੀ ਬੈਠਾ ਰਵਾਂ ਜੇ ਦੱਸ ਦਿਨ ਤਾਂ ਹੱਥ ਨੇ ਨਿਕਲੂ ਫਿਰ ਤਾਂ ਸਿੱਧਾ ਹੀ ਮੈਂ।
ਨਹੀਂ ਬਸ ਆ ਜਾ। ਨਹੀਂ ਨਹੀਂ
ਲਓ ਜੀ ਚੱਕ ਲੈਂਦੇ ਚਾਰ ਬੱਚੇ ਜਿਹਨਾਂ ਦੇ ਠੱਲਾਂ ਪਾਉਣਗੇ। ਬੱਚੇ ਵਾਧੂ, ਸੋ ਮੈਨੀ ਬੱਚੇ ਜਿਹੜੇ ਕਹਿੰਦੇ ਸੀ ਕਿ ਜੋੜੇ ਲੇਟ ਹੋ ਗਏ, ਲੇਟ ਨਹੀਂ ਹੋਏ,
ਮੂਧੇ ਕਰਦੇ ਆਂ ਲੇਟ ਲਾ ਕੇ ਚਾਲੀ ਤਾਂ ਲੱਗ ਗਏ ਆਪਣੇ ਲੈ।
ਚਾਲੀ ਤਾਂ ਡੇ ਲਵਾਲੇ ਭੈਣ ਨੇ ਜੀ, ਤੇ ਇਹ ਬੈਠੇ ਨੇ ਸੱਤਰ ਅੱਸੀ ਸਾਡੇ ਕੋਲੇ ਹੈ, ਢੇਰ ਮਾਰ ਦਾਂਗੇ ਬੱਚਿਆਂ ਦਾ। ਪਹਿਲਾਂ ਕਾਪੀ ਕੋ ਚੱਕ ਲਈ, ਪਹਿਲਾਂ ਠੱਲ ਪਾ ਕੇ ਉਸਤਾਦ ਜੀ ਇਹਨਾਂ ਦੇ ਹਨਾ।
ਕਾਪੀ ਵਿੱਚ ਥੱਲੇ ਆਪਣੇ ਹਿਪਸ ਥੱਲੇ।
ਓਹੋ ਐਂ ਤਾਂ ਸੁਣਾ ਜੀ ਚਿੱਤਰਾਂ ਹਲਿਆਂਗਾ ਹੀ, ਰੋਕੋ ਜੀ ਕਰੇ ਠੱਲਾਂ ਪਾ ਲੈਂਦੇ ਮੈਨੂੰ ਫਿਰ ਦਿਖਾਉਣ।
ਇੱਕ ਬੱਚੇ ਦੇ ਪਾ ਦੀ ਪਾ ਦੀ ਤੁੱਕ ਲਾ ਕੇ।
ਦੂਜੇ ਦੇ ਪਾ ਕੇ ਪਹਿਲਾਂ ਗਲੀਸ ਲਾ ਕੇ ਚੰਗੀ ਤਰ੍ਹਾਂ ਮਾਲਿਸ਼ ਕਰਕੇ ਪੈਰ ਪਵਿੱਤਰ ਕਰਕੇ ਇਹਦਾ ਪਹਿਲਾਂ ਤਾਂ, ਠੀਕ ਆ। ਫੇਰ ਪਾਵੇ ਇਹਦੇ ਰਿੰਗ ਜੀ ਲੈ ਕੇ ਚੁੰਮੀ ਐ ਇੱਕ ਸੌ ਪਚਾਨਵੇਂ, ਇਹ ਥੋੜੀ ਜਾਊਗੀ ਤਾਂ ਟਾਈਟ ਹੀ ਤੁਹਾਡੀ ਭੈਣ ਨੂੰ, ਕੋਈ ਨਾ ਐਂ ਕਰਕੇ, ਠੀਕ ਹੈ। ਉਦੋਂ ਬਾਅਦ ਮਾੜਾ ਜਿਹਾ ਬਸ, ਉਦੋਂ ਬਾਅਦ ਮਾੜਾ ਮੂੜਾ ਡੱਕੇ ਨਹੀਂ ਕਰੜੇ ਹੱਥ ਨਾਲ ਖਿੱਚਦੇ, ਉਦੋਂ ਬਾਅਦ ਇਹਨੂੰ ਐਂ ਕਰਕੇ ਹਨਾ ਉਧਰ ਜੀ ਹਾਂ ਓਕੇ ਹੋਈ ਰਿਪੋਰਟ। ਐਂ ਕਰਕੇ ਐਂ ਨਾ ਕੋਈ ਲਾਤੀ ਤੋੜਤੀ ਬੱਚੇ ਦੀ, ਦੋਵਾਂ ਦੀ ਤਾਂ ਪਾਤੀਆਂ। ਬੱਚੇ ਘਰ ਬੈਠੇ ਵੱਡੇ ਜੀ। ਹੁਣ ਜੀ ਸਾਨੂੰ ਦੁੱਖ ਹੋ ਰਿਹਾ ਠੱਲਾਂ ਚੜਾਉਂਦਿਆਂ ਨੂੰ ਵੀ ਇੰਨੀ ਕੱਸ ਕੇ ਚੜਾਉਣਾ ਪਿਆ,
ਪਾਣੀ ਆ ਨਿਕਲਦਾ ਵਿਚਾਰਿਆਂ ਦਾ।
ਵੇਖੀ ਜਾਊਗੀ ਫਿਰ।
ਜੈ ਬਾਬਾ ਮਣੀ ਰਾਮ। ਟੱਪ ਗਈ
ਵਾਹ ਵਾਹਿਗੁਰੂ ਸੱਚੇ ਪਾਤਸ਼ਾਹ। ਹੁਣ ਕੰਮ ਥੋੜਾ ਹੀ ਹੈ, ਇਦੋਂ ਐਂ ਕਰਕੇ ਖੜਦਾ ਐਂ ਕਰਕੇ ਨਾ
ਲਓ ਜੀ, ਓਕੇ ਹੋ ਗਈ।
ਮਾੜਾ ਜਿਹਾ ਪੈਰ ਛਿੱਲਿਆ ਗਿਆ, ਦਿਖਾਈ। ਨਹੀਂ ਛਿੱਲਿਆ ਗਿਆ ਓਏ, ਕੋਈ ਦਿੱਕਤ ਵਾਲੀ ਗੱਲ ਨਹੀਂ।
ਓਕੇ।
ਸਹੀ ਹੈ। ਤੇ ਚਾਰਾਂ ਦੇ ਪਾ ਦੀਆਂ, ਦੇਖੋ ਆ ਚਾਰੇ ਮਿੰਨੀ ਬੱਚੇ ਉੱਤੋਂ ਵਿਖਾ ਦੇ, ਠੀਕ ਹੈ ਕਿ ਨਹੀਂ?
ਚਾਰਾਂ ਦੇ ਪਾ ਦੀਆਂ ਜੀ।
ਚਾਰਾਂ ਦੇ ਸੱਜੇ ਪੈਰਾਂ 'ਚ ਨੀਲੀਆਂ ਨੀਲੀਆਂ ਠੱਲਾਂ ਤੇ ਕਿਆ ਬਾਤਾਂ ਨੇ। ਆ ਦੇਖੋ ਜੀ, ਇਹ ਉਹ ਬਾਹਰ 'ਚ ਕਿਹੜਾ ਹਾਰਨ ਮਾਰੀ ਜਾਂਦਾ ਆ ਕੇ?
ਇਹਨਾਂ ਇਹਨਾਂ ਵਾਲਾ
ਕੌਣ ਇਹਨਾਂ ਨਾਲ ਕਿਹਨਾਂ ਵਾਲਾ ਦੱਸ ਵੀ।
ਹੈਪੀ ਹੈਪੀ।
ਅੱਛਾ ਹੈਪੀ ਹੈ, ਠੀਕ ਆ, ਚੱਲ ਕੋਈ ਗੱਲ ਨਹੀਂ, ਕਿ ਬੰਦੇ ਤਾਂ ਹੋਰ ਲੱਗਦਾ ਮੈਨੂੰ ਕੋਈ। ਤੇ ਭਾਈ ਆਪਾਂ ਪਾ ਦੀਆਂ ਬੱਚਿਆਂ ਦੇ ਠੱਲਾਂ ਜਿੰਨਿਆਂ ਦੇ ਪਾਉਣਾ ਸੀ, ਜਿੰਨਿਆਂ ਦੇ ਕੀ ਚਾਰ ਬੱਚਿਆਂ ਦੇ ਪਾਉਣਾ ਸੀ ਪਾ ਦੀਆਂ, ਠੀਕ ਆ। ਇੱਕ ਨਾ ਵੀਰ ਯਾਰ ਕਬੂਤਰੀ ਦੀ ਕੰਡੀਸ਼ਨ ਹੀ ਵੇਖੀਏ ਪਹਿਲਾਂ ਆਪਾਂ ਵੀ ਜਿਹੜੇ ਨੇ ਆਂਡਾ ਲਾਉਣਾ ਸੀਗਾ। ਨਹੀਂ ਛੱਡੋ ਉਹਨੂੰ, ਆਪਾਂ ਉਦੋਂ ਦੇਖਾਂਗੇ ਜਦੋਂ ਚੋਬਰ ਆਇਆ। ਉਦੋਂ ਪਹਿਲਾਂ ਆਪਾਂ ਬੱਚਿਆਂ ਦਾ ਦਾਣਾ ਪਾਣੀ ਕਰੀਏ, ਠੀਕ ਹੈ, ਸਾਰਿਆਂ ਦਾ। ਹਾਂਜੀ ਮੇਰੇ ਵੀਰੋ, ਤੇ ਇਧਰ ਬੱਚਿਆਂ ਨੂੰ ਰੱਖੀਏ ਭਾਈ ਦਾਣੇ, ਓਨਲੀ ਕਣਕ ਸਰੋਂ ਐਂਡ ਮੱਕੀ ਥੋੜੀ ਜੀ। ਆਇਓ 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 ਪੁੱਤ, ਆਇਓ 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 ਆਇਓ। ਹੁਣ ਦੇਖੋ ਡਿੱਗਦੇ ਕਿਵੇਂ ਆ ਗਏ। ਆਇਓ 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 ਆਇਓ। ਆਉਂਦੇ ਨਾ ਭੁੱਖੜ ਭੁੱਖੜ ਥੱਲੇ, ਦੇਖੋ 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 ਦੇਖ ਦੇਖੋ ਦੇਖ। ਆਇਓ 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 ਪੁੱਤ। ਤੇ ਇਧਰੋਂ ਇਹਨਾਂ ਨੂੰ ਦਈਏ ਭਾਈ ਭੇੜ, ਠੀਕ ਹੈ, ਇਹਨਾਂ ਨੂੰ ਖਾਣ ਤੋਂ ਰੱਜ ਕੇ। ਤੇ ਇਧਰਲੇ ਪਾਸੇ ਵੀ ਰੱਖ ਰੱਖਿਆ। ਆਇਓ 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 ਪੁੱਤ, ਆਇਓ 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 ਆਇਓ। ਇਧਰ ਵੀ ਦਾਣਾ ਪਾਣੀ ਪਿਆ ਬਈ, ਠੀਕ ਹੈ। ਤੇ ਓਕੇ ਹੋ ਰਿਪੋਰਟ ਇੱਧਰ ਵੀ। ਇਧਰ ਆ ਬਾਲਟੀ ਲਈ ਚੱਕ, ਆਇਓ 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 ਪੁੱਤ। ਤੇ ਇੱਧਰ ਬਈ ਆਪਣੇ ਜੋੜੀਆਂ ਵਾਲੇ ਕਬੂਤਰਾਂ ਵਾਸਤੇ ਤੇ ਬੈਠਕ ਵਾਲੇ ਕਬੂਤਰਾਂ ਵਾਸਤੇ ਦਾਣਾ ਪਾਣੀ ਰੈਡੀ ਪਿਆ। ਤੇ ਜਿਹੜੀ ਇੱਕ ਅੰਦਰ ਜੋੜੀ ਬੈਠੀ ਆ ਉਹਨੂੰ ਦਾਣਾ ਪਾਣੀ ਕਰਤਾ, ਉਹ ਖਾਈ ਜਾਂਦੇ ਤੇ ਕੋਈ ਥੱਲੇ ਉਤਰ ਕੇ ਆਰਾਮ ਨਾਲ ਈਜ਼ੀ ਹੋ ਕੇ ਬਿਲਕੁਲ। ਤੇ ਇਧਰੋਂ ਚੱਕ ਲਈ ਆਪਣੀ ਸਿਪਰੋਫਲੋਕਸਾਸਿਨ ਗੋਲੀ, ਜਿਹੜਾ ਬੱਚਾ ਹਨਾ ਉਹਨੂੰ ਦੇਣ ਵਾਸਤੇ। ਤੇ ਬਾਕੀ ਬਰੋ ਵਾਟਰ ਪਾਤਾ ਇੱਧਰ, ਹਾਂ ਵਾਟਰ ਦੇ ਪਹਿਲਾਂ ਹੀ ਕੁੱਜੇ ਦਿੱਤੇ ਭਰ, ਓਨਲੀ ਸਿਰਫ ਦਾਣੇ ਰੱਖਣੇ ਰਹਿ ਗਏ। ਤੇ ਬੈਠ ਕਾਲ ਨੂੰ ਤਾਂ ਦੋਵੇਂ ਦਾਣਾ ਪਾਣੀ ਪਾਉਣ ਵਾਲਾ ਹਨਾ। ਓਕੇ ਹੋਈ ਰਿਪੋਰਟ ਦੇਤੀ ਬੱਚੇ ਨੂੰ ਦਵਾਈ। ਤੇ ਬੱਚਾ ਵੀ ਉੱਡਣ ਉੱਡਣ ਦੇ ਤਾਂ ਨਹੀਂ ਕੰਮ ਦਾ ਰਹਿੰਦਾ ਹਨਾ, ਉਹ ਤਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਮੈਂ। ਤੇ ਮੈਂ ਰੋਕਿਆ ਜਾਊਗਾ ਵੀ ਮੰਨ ਕੇ ਜੋੜੀ ਜੜੀ ਲਾਉਣ ਨੂੰ, ਬੱਚੇ ਬੁੱਚੇ ਕਢਾਉਣ ਨੂੰ ਉਹ ਕੰਮ ਦੇ ਜੂਗਾ। ਤੇ ਉੱਡਣ ਉਡਾਉਣ ਦੇ ਕੰਮ ਦਾ ਹੈ ਨਹੀਂ ਬੱਚਾ ਯਾਰ ਹਨਾ। ਉਹ ਆ ਕੇ ਭਾਈ ਇੱਧਰਲੇ ਘਰੇ ਚਾਹ ਚੂ ਪੀ ਆਏ। ਇੱਕ ਮਿੰਟ ਖੜ ਜਾਓ, ਪਹਿਲਾਂ ਇੱਧਰ ਪਾਸਵਰਡ ਲਾ ਗਿਆ ਭਾਈ, ਕੋਈ ਅੰਦਰ ਐਂਟਰ ਨਾ ਹੋ ਸਕੇ, ਫਿੰਗਰਪ੍ਰਿੰਟ ਲੱਗਦਾ ਨਾ, ਹੁਣ ਨਹੀਂ ਖੁੱਲਦਾ, ਫਿੰਗਰਪ੍ਰਿੰਟ ਲਾ ਕੇ ਪੱਕਾ ਕੰਮ ਹੋ ਜਾਂਦਾ ਹੈਗਾ, ਠੀਕ ਹੈ। ਚੋਬਰ ਵੀ ਆਇਆ ਹੋਇਆ ਨਹਾ ਧੋ ਕੇ ਆ ਜੀ, ਪੈਂਟ ਸ਼ਰਟ ਪਾ ਕੇ ਜਾਣਦੇ ਬਣਾ ਕਿਵੇਂ ਲੋਰ ਆ ਮੈਨੂੰ ਦੂਰੋਂ ਪੈਂਟ, ਮੈਨੂੰ ਭਾਜੀ ਜੌਗਰ ਲੱਗਿਆ ਦੂਰੋਂ। ਚਲੋ ਕੋਈ ਨਾ। ਤੇ ਇੱਕ ਸੱਚ ਹਾਂ ਯਾਰ, ਸਾਡਾ ਆਪਣਾ ਮਿੱਤਰ ਹੈ ਇੱਕ ਮਾਨਸਾ ਤੋਂ ਹਣੀ, ਠੀਕ ਹੈ, ਉਹਦਾ ਚੈਨਲ ਆ ਬਾਈ ਯਾਰ, ਹੱਸਣਾ ਤੂੰ ਮਗਰੋਂ, ਉਹਦਾ ਚੈਨਲ ਆ, ਠੀਕ ਹੈ, YouTube ਤੇ ਹਣੀ ਸਿੱਧੂ ਦੇ ਨਾਂ ਤੇ, ਤੇ ਉਹਨੂੰ ਬਾਈ ਬਣੇ ਸਬਸਕ੍ਰਾਈਬ ਕਰ ਲਿਓ, ਠੀਕ ਹੈ। ਇੱਥੇ ਮੈਂ ਸ਼ੋਅ ਕਰ ਦੂੰ ਚੈਨਲ ਉਹਦਾ, ਤੇ ਉਹ ਕਬੂਤਰਾਂ ਦੀ ਵੀਡੀਓ ਵਗੈਰਾ ਪਾਉਂਦਾ ਹੁੰਦਾ ਹੈ, ਤੇ ਉਹਦਾ ਵੀ ਚੈੱਕ ਕਰੋ ਚੈਨਲ ਤੇ ਜਾ ਕੇ ਜਰੂਰ, ਠੀਕ ਹੈ। ਤੇ ਖਿੱਚ ਕਰਾ ਕੰਮ, ਠੀਕ ਹੈ। ਤੇ ਕੀ ਨਾਲ ਐ ਸੀਗਾ, ਮੈਂ ਤਾਂ ਡਿਸਕ੍ਰਿਪਸ਼ਨ 'ਚ ਲਿੰਕ ਵੀ ਦੇ ਦੂੰਗਾ ਉਹਦੇ ਚੈਨਲ ਦਾ, ਤੇ ਤੇ ਸ਼ੋਅ ਵੀ ਹੋ ਜਾਊਗਾ, ਤੇ ਕਰ ਲਿਓ ਸਬਸਕ੍ਰਾਈਬ ਬਈ ਹਨਾ, ਤੇ ਵੀ ਕਰਿਓ ਵੀਡੀਓ ਚੈੱਕ ਉਹਦੇ ਚੈਨਲ ਤੇ ਵੀ, ਓਕੇ ਰਿਪੋਰਟਾਂ ਹੁੰਦੀਆਂ ਹੈਗੀਆਂ। ਤੇ ਹੁਣ ਕਰੀਏ ਉਜਾਲਾ, ਛੱਡੀਆਂ ਸਾਰੀਆਂ ਲਾਈਟਾਂ ਸਾਰੀਆਂ ਕੀ ਇੱਕ ਸੁੱਚ ਤੇ। ਹੁਣ ਦੇਖੋ ਜਗਮਗ ਹੁੰਦੀ ਉਧਰ ਫੁੱਟਿਆਂ ਦੀ, ਐ ਇੰਨਾ ਹੀ ਕੰਮ ਹੈ। ਇੱਕ ਪਰ ਇੱਕ ਗੱਲ ਹੈ, ਕੁਝ ਲਾਈਟਾਂ ਬਾਅਦ ਚ ਆ ਜਾਂਦੀਆਂ, ਕੋਈ ਪਹਿਲਾਂ ਜਾਂਦੇ, ਮੈਨੂੰ ਐ ਲੱਗਦਾ ਨਾ ਇੱਧਰਲੀ ਤਾਂ ਛੱਡਣ ਦੀ ਲੋੜ ਹੀ ਨਹੀਂ ਯਾਰ। ਹੈਂ ਹਾਂ, ਕੋਈ ਗੱਲ ਨਹੀਂ, ਸਿੱਧਾ ਆਈ ਐਂਟਰ ਹੋ ਜੀ। ਇਹ ਥੋੜਾ ਦਵਣੀ ਕੋਲੇ ਜਾ ਕੇ ਕਹਿੰਦਾ, ਦਵਣੀ ਕਹਿੰਦਾ ਪਤਾ ਨਹੀਂ ਕੀ ਕਹਿੰਦਾ ਇਹਨੂੰ ਲਿਆ ਕੇ, ਤੇ ਮੈਂ ਕਿਹਾ ਚੱਲ ਜਾ ਆ, ਸੁਣਿਆ ਉਹਦੀ ਗੱਲ ਵੀ। ਤੇ ਮੈਂ ਖੋਨੇ ਮੈਂ ਦਾਣੇ ਰੱਖ ਦਿੰਦਾ ਹੈਗਾ। ਆਇਓ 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 ਬੇਟਾ, ਆਇਓ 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 ਆਇਓ। ਤੇ ਬਸ ਵੀ ਜੋੜੀਆਂ ਲੱਗ ਗਏ ਪੱਟਣ, ਇੱਕ ਮਹੀਨੇ ਦੇ ਵਿੱਚ ਵਿੱਚ ਸਾਰੀਆਂ ਜੋੜੀਆਂ ਪੱਟ ਦੇਣਗੀਆਂ। ਕਹਿਣ ਦਾ ਭਾਵ ਲਗਭਗ ਆਹ ਬਸ ਦੋ ਤਿੰਨ ਜੋੜੀਆਂ ਆਨਲਾਈਨ ਰਹਿਣਗੀਆਂ ਜਿਹੜੀਆਂ ਹੁਣ ਲਾਈਆਂ ਸਪੈਸ਼ਲ ਵੱਡੇ ਕਬੂਤਰਾਂ ਦੀਆਂ, ਬਾਕੀ ਜੋੜੀਆਂ ਸਭ ਮਹੀਨੇ ਦੇ ਵਿੱਚ ਵਿੱਚ ਫ੍ਰੀ ਕਰ ਦੇਣਾ। ਸਿਰਫ ਤਿੰਨ ਚਾਰ ਜੋੜੀਆਂ ਆਨਲਾਈਨ ਰਹਿਣਗੀਆਂ ਜਿਹਨਾਂ ਨਾਲ ਕਬੂਤਰ ਕਬੂਤਰਾਂ ਬਦਲ ਬਦਲ ਵੇਖਣੇ ਆਪਾਂ, ਠੀਕ ਹੈ। ਤੇ ਇੱਧਰ ਵੀ ਰੱਖ ਦੀ ਦਾਣੇ। ਆਇਓ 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 ਪੁੱਤ, ਉਹ ਤੇਰੀ ਭੈਣ ਨੂੰ ਬਾਹਰ ਹੀ ਨਿਕਲ ਗਈ ਸੀਗੀ ਓਏ। ਆਇਓ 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 ਬੇਟਾ। ਹੋ ਗਏ ਜੀ ਇੱਧਰ ਬੈਠ ਕੇ ਐਂਟਰ, ਛੱਡ ਦਈਏ ਲਾਈਟ, ਰੱਖ ਦਈਏ ਦਾਣੇ। ਆਇਓ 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 ਪੁੱਤ। ਤੇ ਉਹ ਸੱਚ ਹਾਂ, ਕਬੂਤਰੀ ਨੇ ਮੇਰੇ ਹਿਸਾਬ ਨਾਲ ਤਾਂ ਅੰਡਾ ਲਾਤਾ ਬ్రో, ਜਿਹੜੇ ਹਿਸਾਬ ਤੇ ਉਹਦੀ ਕੰਡੀਸ਼ਨ ਲੱਗ ਰਹੀ ਹੈ ਮੈਨੂੰ ਥੋੜੀ ਜਿਹੀ ਬੈਟਰ ਲੱਗ ਰਹੀ ਹੈ ਪਹਿਲਾਂ ਨਾਲੋਂ। ਤੇ ਵਾਟਰ ਵੀ ਪਤਾ ਇੱਧਰ ਆਪਾਂ, ਠੀਕ ਹੈ, ਦਾਣੇ ਐਂਡ ਵਾਟਰ ਕਲੀਅਰ ਆ। ਨਾ ਇੰਨਾ ਨਾ ਡਰਿਆ ਕਰੋ ਯਾਰ, ਐਂ ਹਰਖ ਚੜਦਾ ਫਿਰ। ਮੈਂ ਮੈਂ ਤਾਂ ਤੁਹਾਡੇ ਕੋਲ ਰਹਿਣਾ ਚੌਵੀ ਘੰਟੇ, ਮੈਥੋਂ ਹੀ ਡਰੀ ਜਾਂਦੇ ਹੋ। ਤੇ ਚੋਬਰ ਵੀ ਆ ਗਿਆ, ਚੱਲਣਾ ਪਊਗਾ, ਚੱਲਣਾ ਓਕੇ। ਬਾਦਲ ਜਾਈਏ ਅਸੀਂ ਮਾੜਾ ਜਿਹਾ ਤੇ ਆ ਗਏ ਫਿਰ ਆਪਾਂ। ਹੈਂ ਦਵਣੀ
ਕਰਨਾ ਹੀ ਆ ਵਿਚਾਰੇ ਨੇ, ਮਸੱਲੀ ਦਾ ਬਣਿਆ ਹੋਇਆ।
ਨਹੀਂ ਨਹੀਂ ਯਾਰ, ਹੁਣ ਤਾਂ ਉਹਦੇ ਅੱਖ ਨੂੰ ਲੁੱਕ ਭੈਣ ਕੇ ਭੈੜੀ ਬਣ ਗਈ। ਹਾਂਜੀ ਮੇਰੇ ਵੀਰੋ, ਤੇ ਇਧਰ ਕਬੂਤਰੀ ਵੀ ਕਰੀਏ ਚੈੱਕ ਆਪਾਂ, ਇਹ ਕੀ ਹਿਸਾਬ ਕਿਤਾਬ। ਮੈਨੂੰ ਐਂ ਕੋਲ ਦਾ ਡਿੱਗੂਗੀ ਮੈਨੂੰ ਲੱਗਦਾ ਲਾਹ ਤਾਂ ਕਬੂਤਰੀ ਦੀ ਕੰਡੀਸ਼ਨ ਸਹੀ ਹੋ ਗਈ ਪਹਿਲਾਂ ਨਾਲੋਂ ਤਾਂ।
ਕੀ ਪੌੜੀ
ਹੈ ਆਂਡਾ ਲਾਇਆ ਨਹੀਂ ਯਾਰ, ਕਿ ਥੱਲੇ ਥੱਲੇ ਸੁੱਟ ਗਈ ਪਤੰਦਰ ਦੀ ਯਾਰ ਇਹ।
ਮੇਰਾ ਮਾਰ।
ਖੜ ਜਾ, ਕਬੂਤਰੀ ਫੜ ਕੇ ਵੇਖਣ ਦਿਓ ਮੈਨੂੰ। ਹੁਣ ਚੱਲਦੇ ਆਂ ਭਾਈ ਘਰ ਨੂੰ, ਆਪਣੇ ਲੈ ਚੱਲੀਏ ਭਾਂਡੇ ਚਾਹ ਪਾਣੀ ਵਾਲੇ, ਬੋਤਲਾਂ ਲੈ ਚੱਲੀਏ, ਵਾਟਰ ਭਰ ਕੇ ਲਿਆਵਾਂਗੇ ਇਹਨਾਂ 'ਚ। ਤੇ ਵੀਡੀਓ ਅਪਲੋਡ ਕਰਤੀ ਬਈ ਮੈਂ ਹਨਾ ਕੋਠੇ ਤੇ ਬੈਠ ਕੇ, ਤੇ ਲਗਭਗ ਸਾਰਾ ਕੁਝ ਓਕੇ ਰਿਪੋਰਟਾਂ ਕਬੂਤਰਾਂ ਦਾ ਤਾਂ। ਬਸ ਹੁਣ ਚੱਲਦੇ ਆ ਘਰੇ ਤੇ ਰੋਟੀ ਪਾਣੀ ਖਾ ਆਉਣ ਵਾਲੇ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰ ਦੇ ਘਰੇ, ਨਹਾਈ ਧੋਈ ਕਰਿਆਂ ਦੀ ਬ్రో, ਰੋਟੀ ਰੋਟੀ ਖਾ ਆਂਦੀ। ਇੱਕ ਮਿੰਟ ਅੰਦਰ ਓਕੇ ਆ ਜੀ ਰਿਪੋਰਟ।
ਬਸ ਆ ਗਏ ਅੰਦਰ ਵੀ ਹੁਣ। ਇੱਕ ਵਾਟਰ ਲਿਆਂਦਾ ਪੀਣ ਨੂੰ ਤੇ ਦੋ ਕੁ ਲਿਆਂਦੇ ਕੇਲੇ ਭਾਈ ਖਾਣ ਨੂੰ, ਤੇ ਨਾਲ ਦੀ ਨਾਲ ਲੈ ਲੈਂਦੇ ਇੱਧਰੋਂ ਆਪਾਂ ਮੈਡੀਸਨ ਵੀ ਆਪਣੀ ਡੇਲੀ, ਇੱਕ ਕੈਪਸੂਲ ਤੇ ਇੱਕ ਗੋਲੀ। ਤੇ ਆਹ ਲਾਈਟ ਛੱਡੇ ਹੀ ਨਹੀਂ ਯਾਰ ਕਿਸੇ ਨੇ ਕਿ ਭਜਾ ਤਾ, ਨਹੀਂ ਛੱਡੇ ਹੀ ਨਹੀਂ ਨਾ ਮੇਬੀ। ਤੇ ਬਾਕੀ ਬਸ ਇੱਕ ਵਾਰੀ ਮੈਂ ਖੁੱਡਿਆਂ 'ਚ ਚੈਕਿੰਗ ਕਰ ਲਾਂ ਮਾੜੀ ਮੋਟੀ। ਓਕੇ ਹੈ ਜੀ ਸਾਰੀ ਰਿਪੋਰਟ ਠੀਕ ਹੈ। ਬਸ ਇਹਨਾਂ ਦੇ ਲੋਕ ਲੂਕ ਲੱਗੇ ਆ ਪਰਲੇ ਖੁੱਡਿਆਂ ਦੇ, ਮੈਂ ਦਾਣੇ ਚੱਕ ਕੇ ਤੇ ਲੋਕ ਲਾ ਦਿਆਂ ਬੱਚਿਆਂ ਵਾਲੇ ਪਾਸੇ, ਠੀਕ ਹੈ। ਤੇ ਉਦੋਂ ਬਾਅਦ ਲਾਈਟਾਂ ਲੂਟਾਂ ਸਾਰੀਆਂ ਬੰਦ ਕਰਕੇ ਪੈਣ ਦੀ ਤਿਆਰੀ ਕਰਦੇ ਆ ਬਸ ਹਨਾ। ਤੇ ਕੱਲ੍ਹ ਨੂੰ ਦੇਖਦੇ ਆ ਉੱਠ ਕੇ ਕੀ ਬਣਦਾ ਬਈ, ਕੱਲ੍ਹ ਨੂੰ ਮਿਲਦੇ ਆ ਹਨਾ। ਖੁੱਡਿਆਂ ਦੀ ਸਫਾਈ ਉਦਣ ਕਰਾਂਗੇ ਜਿੱਦਣ ਬੱਚੇ ਨਾ ਉਡਾਏ, ਠੀਕ ਹੈ। ਜਿੱਦਣ ਦਿਨ ਜਮਾਂ ਹੀ ਮਾੜਾ ਹੋਇਆ ਨਾ, ਧੁੰਦ ਧੂਏ ਵਾਲਾ, ਉਦਣ ਬੱਚੇ ਬੰਦ ਕਰਕੇ ਖੁੱਡੇ ਸਾਫ਼ ਕਰ ਲਾਂਗੇ। ਤੇ ਜਿੰਨੇ ਦਿਨ ਦਿਨ ਸਾਫ਼ ਹੋਏ ਉਹਨਾਂ ਦਿਨ ਆਪਾਂ ਖੁੱਡੇ ਬੱਚੇ ਉਡਾਈ ਚੱਲਾਂਗੇ, ਠੀਕ ਹੈ ਕਿ ਨਹੀਂ? ਖੁੱਡੇ ਉਡਾਈ ਚੱਲਾਂਗੇ ਮੈਂ ਕਹਿਣ ਲੱਗਾ ਸੀ। ਓਕੇ ਬਈ, ਬਾਏ, ਠੀਕ ਹੈ। ਇੱਕ ਹੱਥ ਨਾਲ ਥੋੜ੍ਹੀ ਬੰਦ ਜਿਹਾ ਹੋ ਜਾਂਦਾ ਯਾਰ ਸਰੀਰ, ਸੁਸਤੀ ਆ ਜਾਂਦੀ ਥੋੜ੍ਹੇ ਜਿਹਾ ਨਾ, ਡੂੰਘ ਦਿਮਾਗ ਡੂੰਘਾ ਸੋਚਾਂ ਸੋਚਣ ਲੱਗ ਜਾਂਦਾ ਤਾਂ ਕਰਕੇ। ਓਕੇ ਬਾਏ, ਠੀਕ ਹੈ ਬ్రో, ਕੱਲ੍ਹ ਨੂੰ ਮਿਲਦੇ ਆ। Bye bye sir, good night, love you. ਸੌਂ ਜਾਓ ਸਾਰੇ।